ਤੁਸੀਂ ਦੇਖ ਰਹੇ ਹੋ ਚੌਵੀ Punjab News channel. Patiala Samana road ਉੱਪਰ ਅੱਜ ਮੰਦਭਾਗੀ ਖਬਰ ਇੱਕ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਟਿੱਪਰ ਦੀ ਸਕੂਲੀ ਬੱਸ ਦੇ ਬੱਚਿਆਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋਣ ਦੀ ਜਾਣਕਾਰੀ ਮਿਲੀ ਹੈ, ਜਿਸ ਦੇ ਵਿੱਚ ਕਿ ਛੇ ਛੋਟੇ ਸਕੂਲ ਦੇ ਬੱਚਿਆਂ ਸਮੇਤ ਇੱਕ ਡਰਾਈਵਰ ਦੀ ਮੌਤ ਹੋ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨੋਵਾ ਗੱਡੀ ਦੇ ਪਰਖਚੇ ਉੜ ਚੁੱਕੇ ਹਨ ਅਤੇ ਟਿੱਪਰ ਵਾਲਾ ਫਰਾਰ ਹੋਣ ਦੀ ਸੂਚਨਾ ਮਿਲੀ ਹੈ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਪ੍ਰਥਮ ਗੀਰ ਦੇ ਅਸਨ ਲੈ ਜਾਇਆ ਜਾ ਰਿਹਾ ਤੇ ਰਵੱਈਆ ਅਜੀਬੋ ਗਰੀਬ ਲੱਗਿਆ, ਕਿਉਂਕਿ ਬੋਲਕਰ ਜੇਕਰ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਲਿਖਤੀ ਸ਼ਿਕਾਇਤ ਦਿਓ, ਅਸੀਂ ਸਮਾਂ ਲੈ ਕੇ ਦਫ਼ਤਰ 'ਚ ਆਵਾਂਗੇ। ਇਹਨੂੰ ਲੈ ਕੇ ਮਾਈਨਿੰਗ ਵਿਭਾਗ ਦੇ ਕਈ ਟਿੱਪਰਾਂ ਨੇ ਫੜਿਆ ਜਾਂਦਾ ਤਾਂ ਉਹਨਾਂ ਦੇ ਦੋ ਦਿਨਾਂ ਦੇ ਥਾਣਿਆਂ ਦੇ ਵਿੱਚ ਰੱਖਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਕਿਸੇ ਛੱਡ ਦਿੱਤਾ ਜਾਂਦਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਈਆਂ, ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਜਿਸ ਦੇ ਨਾਲ ਅਗਰ ਜੇ ਮਾਈਨਿੰਗ ਵਿਭਾਗ ਇਹਦੇ ਵੱਲ ਧਿਆਨ ਦਿੰਦਾ। ਆਮ ਦੇਖਦੇ ਹਾਂ ਸੜਕਾਂ ਦੇ ਉੱਤੇ ਭੱਜੇ ਜਾਂਦੇ ਟਿੱਪਰ, ਜਿਨ੍ਹਾਂ ਦੀ ਸਪੀਡਿੰਗ ਓਵਰਲੋਡਿੰਗ ਇੰਨੀ ਜ਼ਿਆਦਾ ਹੁੰਦੀ ਹੈ ਵੀ ਅਗਰ ਜੇ ਰੁਕਦੇ ਰੁਕਦੇ ਉੱਪਰ ਵੀ ਬੰਦੇ ਦੇ ਉੱਪਰ ਜਾ ਚੜ੍ਹਦੇ ਹਨ। ਤਸਵੀਰਾਂ ਵਿੱਚ ਕਿਸੇ ਦੀਆਂ ਵੀ ਹੋਣ, ਪਰ ਇਸ ਮੰਦਭਾਗੀ ਘਟਨਾ ਨੇ ਬਹੁਤ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਹਨ। ਛੇ ਘਰਾਂ ਦੇ ਚਿਰਾਗ ਜਿੱਥੇ ਬੁਝਾ ਦਿੱਤੇ ਹਨ, ਜਿੱਥੇ ਹੋਰ ਬੱਚੇ ਹਾਲੇ ਜੇਰੇ ਇਲਾਜ ਜ- ਇਲਾਜ ਹਨ, ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੁਲਾਜ਼ਮ ਵੱਲੋਂ ਦੱਸਿਆ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਕਿ ਪ੍ਰਸ਼ਾਸਨ ਕਦੋਂ ਜਾਗਦਾ ਹੈ। ਪ੍ਰਸ਼ਾਸਨ ਉਡੀਕ ਕਰਦਾ ਹੈ ਘਟਨਾਵਾਂ ਦੀ, ਘਟਨਾ ਤੋਂ ਬਾਅਦ ਕੀ ਸਬਕ ਲੈਂਦਾ ਉਸ ਨੂੰ ਸੁਣਾਉਣੇ। ਕੀ ਕਹਿੰਦੇ ਨਜ਼ਰ ਆਏ ਅਧਿਕਾਰੀ?
ਐਕਸੀਡੈਂਟ ਜਿਹੜਾ ਹੋਇਆ ਹੈ, ਇਹ ਬੱਚੇ ਕਿੱਥੇ ਰਹਿਣ ਸਕੂਲ ਦੇ ਸੀ ਕਿੰਨੇ ਕੇ ਹਾਲਾਤ ਖਰਾਬ ਹੈ?
ਜੀ। ਇਹ- ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ। ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ ਹੀ is no more.
Sir, ਇਹ ਗੱਡੀ ਬੱਚਿਆਂ ਨੂੰ ਸਕੂਲ ਚੋਂ ਲੈ ਕੇ ਆ ਰਹੀ ਸੀ?
ਹਾਂਜੀ, ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ।
ਕੁਝ ਪਤਾ ਲੱਗਿਆ ਜੀ ਕਿਹੜੇ ਸਕੂਲ ਦੀ ਹੈ ਗੱਡੀ?
ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ। ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਚੱਕ ਲੋ ਯਾਰ, ਚੱਲ ਚੱਕੋ ਯਾਰ, ਚੱਕੋ ਨੂੰ ਛੱਡੋ, ਚਲੋ ਛੱਡ, ਪਿੱਛੇ ਕਰੋ, ਲੋੜ ਹੀ ਨਹੀਂ। ਚੱਲ ਚੱਲ ਚੱਲ, ਅੱਗੇ ਅੱਗੇ ਫੜਾ।
ਹਾਂ ਠੀਕ ਹੈ, ਚੈਸਟ ਦੇ ਵਿੱਚ ਨਾ।
ਇਹਨੂੰ ਵੀ ਲੈ ਜਾਓ, ਆ ਜਾਓ, ਇਹਨੂੰ ਲੈ ਜਾਓ। ਉਹ ਸਾਰੇ ਸਾਈਡ
ਭਾਈ ਜੀ, ਸਾਰੇ ਸਾਈਡ ਤੇ ਹੋ ਜਾਓ,
ਤੱਕ ਮੰਨ ਲਓ ਇੰਜਰੀ ਕਿੰਨੀ ਹੈ?
ਦੇਖੋ ਜੀ, ਸਾਡੇ ਕੋਲ ਹਾਲ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ 'ਚ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈ।
ਡਰਾਈਵਰ ਕੀ ਵੀ ਡੈਥ ਹੋਈ ਇਸ ਦੇ ਵਿੱਚ ਆਇਆ ਕਿ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਇੱਥੇ।
ਬੱਚੇ ਚਾਰ ਡੈਥ ਹੋਈ ਹੈ।
ਸਰ, ਕੀ ਘਟਨਾ ਵਾਪਰੀ ਹੈਗੀ ਜਿਹੜੀ, ਕਿਹੜੇ ਪਿੰਡ ਹੋਈ?
ਇੱਕ ਨਾ ਬਹੁਤ ਦੁਖਾਵੀਂ ਘਟਨਾ ਇੱਕ ਵਾਪਰੀ ਹੈ। ਇਨੋਵਾ ਕਾਰ ਦੇ ਵਿੱਚ ਸੱਤ ਬੱਚੇ ਤੇ ਇੱਕ ਡਰਾਈਵਰ ਸੀਗਾ। ਹਾਲੇ ਤੱਕ ਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਛੇ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਡਰਾਈਵਰ ਦੀ ਡੈਥ ਹੋ ਗਈ ਹੈ। ਸੱਤਵਾਂ ਬੱਚਾ ਜਿਹੜਾ ਉਹ ਐਮਰਜੈਂਸੀ 'ਚ ਹੈ। ਔਰ ਇਹ ਜਿਹੜੀ ਕੋਲੀਜਨ ਹੋਈ ਹੈ ਬਿਲਕੁਲ ਹੈਡ ਟੂ ਹੈਡ ਆ, ਟਿੱਪਰ ਖੜਾ, ਉਹ ਗੱਡੀ ਆ ਉੱਤੇ ਤੇ ਕਾਫੀ ਜ਼ਿਆਦਾ ਨੁਕਸਾਨ ਹੈ ਤੇ ਐਟ the spot ਉਹਨਾਂ ਦੀ ਡੈਥ ਹੋਈ ਹੈ।
ਸਰ, ਕਿਹੜੇ ਸਕੂਲ ਦੇ ਬੱਚੇ ਸੀਗੇ?
ਅ ਮੈਨੂੰ ਜੋ ਹਾਲੇ ਤੱਕ ਇੱਥੇ ਲੋਕਾਂ ਤੋਂ ਪਤਾ ਲੱਗਿਆ, ਉਹ ਤਾਂ ਦੱਸ ਰਹੇ ਨੇ ਕਿ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਆ ਪਟਿਆਲੇ, ਉਹਦੇ ਬੱਚੇ ਨੇ, but it need to be clarified ਕਿ ਕਿਹੜੇ ਸਕੂਲ ਦੇ ਬੱਚੇ ਨੇ।
ਜੀ
ਹੁਣ ਮੈਂ ਇੱਕ ਵਾਰੀ ਉੱਥੇ ਹੀ ਚੱਲਿਆ। ਔਰ
ਸਰ, ਕਿੰਨੇ ਹੋਰ ਬੱਚੇ ਕਿੰਨੇ ਸੀ ਜੀ ਪੂਰੇ ਗੱਡੀ ਦੇ?
ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਸੱਤ ਬੱਚਿਆਂ ਚੋਂ ਛੇ ਬੱਚਿਆਂ ਦੀ ਡੈਥ ਹੋ ਗਈ, ਇੱਕ ਡਰਾਈਵਰ ਦੀ। ਇੱਕ ਬੱਚਾ ਜਿਹੜਾ ਹੈਗਾ ਉਹ ਹਾਲੇ ਐਮਰਜੈਂਸੀ 'ਚ ਪਿਆ। ਤੇ ਅਸੀਂ ਜਿਹੜੀ ਮੇਨ ਗੱਲ ਹੈ ਵੀ ਇਹ ਐਕਸੀਡੈਂਟ ਕਿਉਂ ਹੋਇਆ, ਕਿਹਦੀ ਗਲਤੀ ਹੈ, ਇੱਥੇ ਕਿਹੜੇ ਕਿਹੜੇ ਸੀਸੀਟੀਵੀ ਫੁਟੇਜ ਨੇ ਜਾਂ ਜਿਹੜੇ ਚਸ਼ਮਦੀਦ ਨੇ, ਉਹਨਾਂ ਸਾਰਿਆਂ ਦੇ ਉਹਨਾਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਔਰ ਬਣਨ ਮੁਤਾਬਕ ਜੋ ਐਫ ਆਈ ਆਰ ਉਹ ਵੀ ਦਿੱਤੀ ਜਾਏਗੀ ਔਰ ਜਿਹੜਾ ਗਲਤੀ ਹੋਇਆ he will be penalised.
Sir sir ਇਹ ਗੱਡੀ ਅ, ਸਮਾਣਾ ਸਾਈਡ ਜਾ ਰਹੀ ਸੀ ਜਾਂ ਇੱਧਰ?
ਜੀ, ਸਮਾਣਾ ਸਾਈਡ ਜਾ ਰਹੀ ਸੀ।
ਤੇ ਸਰ, ਕੋਈ ਟਰੱਕ ਡਰਾਈਵਰ ਜਿਹੜਾ ਟਿੱਪਰ ਦਾ ਡਰਾਈਵਰ ਸੀ, ਉਹ ਕੋਈ ਹੈ?
ਬਿਲਕੁਲ ਜੀ, ਜਿਹੜਾ ਵੀ ਹੋਇਆ ਉਹ he will be booked. ਪਤਾ ਲੱਗ ਜਾਊਗਾ ਜੀ ਕਿ ਕਿਹੜਾ ਡਰਾਈਵਰ ਹੈ, ਕਿਵੇਂ ਹੈ। ਹੁਣ ਇੱਕ ਵਾਰੀ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਪਰਿਵਾਰਾਂ ਨੂੰ ਹੁਣ ਕਿਵੇਂ ਹੌਸਲਾ ਦਈਏ, ਜਿਹੜਾ ਇੱਕ ਬਚ ਗਿਆ ਉਹਦੀ ਟੇਕ ਕੇਅਰ ਕਰੀਏ। ਤਾਂ ਇਹਦੇ ਚੋਂ ਛੇ ਬੱਚੇ ਔਰ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰਾ ਇੱਕ ਬੱਚਾ ਉਹ ਮਤਲਬ ਤੁਹਾਨੂੰ ਪਤਾ ਹੀ ਆਈਸੀਯੂ ਚ ਹੈ, ਕਾਫੀ ਕ੍ਰਿਟੀਕਲ ਸਟੇਜ 'ਚ ਹੈ।
ਸਰ, ਇਹ ਜਿਹੜੀ ਕਿੰਨੀਆਂ ਕੈਜੂਅਲਟੀ ਹੋਈਆਂ ਨੇ ਜੀ ਤੇ ਕਿੰਨੇ ਬੱਚਿਆਂ ਦੀ ਮੌਤ ਹੋਈ ਹੈ ਤੇ ਕੀ ਜਿਹੜੀ ਇਹ ਪੂਰੀ ਘਟਨਾ?
ਅ, ਇਹਦੇ 'ਚ ਜੋ ਮੈਨੂੰ ਹੁਣ ਤੱਕ ਸਾਰੀ ਸੂਚਨਾ ਮਿਲੀ ਹੈ ਜੀ, ਇਹ ਜਿਹੜਾ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਹੈ, ਉਹਦੇ ਬੱਚੇ ਸੀਗੇ, ਇਨੋਵਾ 'ਚ ਆ ਰਹੇ ਸੀ ਉਹ। ਤੇ ਜੋ ਉੱਥੇ ਦੇ ਮੌਕੇ ਦੇ ਜਿਹੜੇ ਸੀਗੇ, ਜਿਹੜੇ ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਇਹ ਦੱਸ ਰਿਹਾ ਵੀ ਉਹ ਇਨੋਵਾ ਵਾਲਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਤੇ ਜਿਹੜਾ ਇੱਕ ਟਿੱਪਰ ਸੀ ਉਹ ਬਹੁਤ ਤੇਜ਼ ਸਪੀਡ ਤੇ ਆਇਆ ਸਾਹਮਣੇ। ਉਹ ਕਿਸੇ ਨੂੰ ਟੇਕ ਓਵਰ ਕਰਨ ਦੇ ਚੱਕਰ 'ਚ ਉਹਨੇ ਬਹੁਤ ਜ਼ੋਰ ਦੀ ਹੈੱਡ ਔਨ ਬੈਂਕ ਕੀਤਾ ਤੇ ਉਹਦੇ ਨਾਲ ਜਿਹੜਾ ਹੈਗਾ ਹੁਣ ਤੱਕ ਜਿਹੜਾ ਹੈਗਾ ਚਾਰ ਦੀ ਤਾਂ ਮੌਕੇ ਤੇ ਜੀ, ਇੱਕ ਦੀ ਹਸਪਤਾਲ ਚ ਆ ਕੇ ਇੱਥੇ ਤੇ ਇੱਕ ਦੀ ਅਮਰ ਦੇ ਵਿੱਚ, ਤੇ ਇੱਕ ਡਰਾਈਵਰ ਜਿਹੜਾ ਇਨੋਵਾ ਦਾ ਉਹ ਵੀ ਮੌਕੇ ਤੇ ਮਾਰਿਆ ਗਿਆ ਵਿਚਾਰਾ। ਤੇ ਬਹੁਤ ਦਰਦਨਾਕ ਹਾਦਸਾ ਹੈ ਜੀ, ਅ, ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਔਰ ਅਸੀਂ ਜਿਹੜੇ ਬਾਕੀ ਦੇ ਬੱਚੇ ਆ, ਉਹਨਾਂ ਦੀ ਇਸ ਵੇਲੇ ਜਿਹੜਾ ਸਾਡਾ ਪਹਿਲਾ ਕੰਮ ਹੈ ਕਿ ਉਹਨਾਂ ਦੀ ਆਪਾਂ ਦੇਖਭਾਲ ਕਰੀਏ। ਇੱਕ ਬੰਦਾ ਨੀਰੋ ਆਈ ਸੀ ਜਾਂ ਦੂਜਾ ਇੱਥੇ ਆ, ਉਹਦਾ ਵੀ ਸੀਟੀ ਕਰਾ ਕੇ ਉੱਥੇ ਸ਼ਿਫਟ ਕਰ ਰਹੇ ਆ ਉਹਨਾਂ ਨੂੰ, ਤੇ ਡਾਕਟਰਸ ਦੇਖ ਰਹੇ ਆ ਜੀ, ਉਹ ਜੋ ਵੀ ਸਰਜਰੀ ਕਰਨੀ ਪੈਂਦੀ ਉਹਨਾਂ ਦੀ ਲਾਈਫ ਬਚਾਉਣ ਵਾਸਤੇ ਅ, ਉਹ ਹਰ ਸੰਭਵ ਕੋਸ਼ਿਸ਼ ਕਰਦੇ ਆ ਜੀ। ਇਹ ਅ, ਮਤਲਬ ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਤੇ ਉਹ ਸਾਡੇ
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ ਜੀ ਬੇਸਿਕਲੀ ਬੱਚੇ ਜਿਹੜੇ ਨੇ?
ਅ, ਪਟਿਆਲੇ ਦੇ ਸੀਗੇ ਸਾਰੇ ਜੀ ਰਹਿਣ ਵਾਲੇ।
ਡਾਕਟਰ ਸਾਹਿਬ, ਕਿੰਨੇ ਕੁ ਬੱਚੇ ਸੀ, ਪਤਾ ਲੱਗਿਆ ਵੀ ਉਸ ਗੱਡੀ 'ਚ ਗੱਡੀ 'ਚ ਡਾਕਟਰ ਸਾਹਿਬ, ਕੀ ਲੱਗਦਾ, ਚੌਦਾਂ ਬੱਚੇ ਇਸ ਤਰ੍ਹਾਂ ਪ੍ਰਾਈਵੇਟ ਗੱਡੀ 'ਚ ਬਿਠਾਣਾ ਇਲੀਗਲ ਹੀ ਲੱਗਦਾ?
ਹਾਂ, ਚੌਦਾਂ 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 ਬੱਚੇ ਕਹਿ ਰਹੇ ਚੌਦਾਂ। ਉਹ ਦੇਖੋ, ਇਨੋਵਾ ਦੇ ਵਿੱਚ ਜਿਹੜੇ ਬੱਚੇ ਆ, ਅ, ਉਹ ਮਤਲਬ ਉਹ ਤਾਂ ਇੱਕ ਇੱਕ ਐਸਪੈਕਟ ਹੋ ਗਿਆ ਨਾ ਜੀ। ਜਿਹੜਾ ਦੂਜਾ ਹੈਗਾ ਵੀ ਜਿਹੜੀ ਨੈਗਲੀਜੈਂਟ ਡਰਾਈਵਿੰਗ ਹੈ, ਉਹ ਕਾਰਨ ਹੈ ਇਹਦਾ। ਉਹ ਅ, ਮਤਲਬ ਬੱਚੇ ਤਾਂ ਚਲੋ ਬੈਠ ਵੀ ਜਾਂਦੇ ਆ, ਔਰ ਅ, ਗੱਲ ਤਾਂ ਸਿਰਫ ਜਿਹੜੀ ਓਵਰ ਸਪੀਡਿੰਗ ਦੀ ਔਰ ਖਾਸ ਕਰਕੇ ਜਿਹੜਾ ਟਿੱਪਰ ਵਾਲਾ ਸੀਗਾ।
ਸਰ, ਮੇਰਾ ਇੱਕ ਸਵਾਲ ਹੈ।
ਸਰ ਇਲ
ਪਿੰਡ ਵਾਲੇ ਲੋਕਾਂ ਨੇ ਕਿਹਾ ਵੀ ਇੱਥੋਂ ਡੇਲੀ ਪੰਜ ਸੌ ਨਜਾਇਜ਼ ਟਿੱਪਰ ਲੰਘਦਾ ਹੈ। ਅਸੀਂ ਇਹਦੇ ਬਾਰੇ ਅਧਿਕਾਰੀ ਨੂੰ ਪੁੱਛ, ਇੱਕ ਮਿੰਟ ਯਾਰ, ਉਹ
ਅਸੀਂ ਕੱਲ ਨਾ ਜੀ ਐਕਸ਼ਨ ਸਾਹਿਬ ਨੂੰ ਮਿਲੇ ਸੀ ਜੀ।
ਅਸੀਂ ਇਹਦੇ ਬਾਰੇ
ਐਕਸ਼ਨ ਸਾਹਿਬ
ਕਹਿੰਦੇ ਜੀ ਤੁਸੀਂ ਲਿਖਤੀ
ਐਕਸ਼ਨ
ਦਾ ਕਹਿਣਾ ਹੈਗਾ ਵੀ ਮੈਂ ਇਸ ਤੇ ਕੋਈ ਨਹੀਂ ਉਹ ਕਰਦਾ ਕਾਰਵਾਈ।
ਸ਼ਿਕਾਇਤ ਦਓਗੇ। ਉਹ ਯਾਰ ਖੜ ਜਾਓ ਇੱਕ ਮਿੰਟ।
ਇੱਕ ਬੋਲ ਲੈਂਦੇ ਆ।
ਸਰ, ਉਹ ਕਹਿੰਦੇ ਜੀ ਲੰਘਦੇ ਨੇ, ਮੈਂ ਮੰਨਦਾ ਐਕਸ਼ਨ ਕਹਿੰਦੇ, ਪਰ ਪਹਿਲਾਂ ਤੁਸੀਂ ਸ਼ਿਕਾਇਤ ਕਰਕੇ ਜਾਓ। ਹੁਣ ਵੀ ਸਰ ਲਗਾਤਾਰ ਟਿੱਪਰ ਉੱਥੋਂ ਚੱਲ ਰਹੇ ਨੇ, ਨਜਾਇਜ਼ ਨੇ ਸਾਰੇ। ਵੀਹ ਪਿੰਡਾਂ ਦੇ ਲੋਕਾਂ ਨੇ ਉੱਥੇ ਕਿਹਾ ਜੀ।
ਤੇ ਜੇ ਜੇਕਰ ਮੈਨੂੰ ਸ਼ਿਕਾਇਤ ਵੀ ਦੇਣ ਆਉਣਾ ਜੀ, ਪਹਿਲਾਂ ਮੈਥੋਂ ਟਾਈਮ ਲਓ, ਉਦੋਂ ਬਾਅਦ ਚ ਆਵਾਂਗੇ ਜੀ। ਇੱਕ ਪਾਸੇ ਮਾਈਨਿੰਗ ਨੂੰ ਲੈ ਕੇ ਸਰਕਾਰ ਦੇ ਦੁਆਰਾ ਕਿੰਨੇ ਯਤਨ ਕੀਤੇ ਜਾ ਰਹੇ ਨੇ
ਐਕਸ਼ਨ ਸਾਹਿਬ ਕਹਿੰਦੇ ਨੇ ਜੀ, ਪ੍ਰਥਮ ਗੰਭੀਰ ਆਪ ਕਹਿ
ਨਹੀਂ,
ਤੇ ਐਕਸ਼ਨ ਦੀ
ਰਹੇ ਨੇ ਇਹ।
ਸਰਕਾਰ ਇਹ ਇਹਦੀ ਜ਼ੀਰੋ ਟੋਲਰੈਂਸ ਹੈ ਜੀ।
ਮਨਮਰਜ਼ੀ ਨੂੰ ਕਿਵੇਂ ਦੇਖਦੇ ਹੋ?
ਤੁਹਾਨੂੰ ਜੇ ਉਹਨੇ ਕਿਹਾ ਵੀ ਹੈ, ਮੇਰੇ ਨਾਲ ਮੇਰੇ ਸਮਾਣੇ ਦੇ ਮੇਰੇ ਭਰਾ ਖੜੇ ਆ ਚੇਤਨ ਜੀ ਐਮ ਐਲ ਏ, ਤੁਸੀਂ ਇਹਨਾਂ ਨੂੰ ਦੱਸੋ, ਤੁਸੀਂ ਮੈਨੂੰ ਦੱਸੋ, ਅਸੀਂ ਇਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਹੈ ਇਹਦੇ ਵਾਸਤੇ। ਜੇ ਤੁਸੀਂ ਇਹੋ ਜਿਹੀ ਗੱਲ, ਤੁਸੀਂ ਜਿਹੜਾ ਕੋਈ ਇੱਦਾਂ ਦਾ ਅਫਸਰ ਹੈਗਾ ਨਾ ਜੀ, ਸਾਡੇ ਧਿਆਨ 'ਚ ਲਿਆਓ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ ਹੋਏਗੀ। ਜੇ ਕੋਈ ਇਹੋ ਜਿਹਾ ਅਫਸਰ ਗੈਰ ਜ਼ਿੰਮੇਵਾਰ ਹੋਏਗਾ, ਉਹਦੇ ਤੇ ਵੀ ਕਾਰਵਾਈ ਹੋਏਗੀ ਜੀ।
ਸਰ, ਮਾਈਨਿੰਗ ਨੂੰ ਲੈ ਕੇ ਗੱਡੀਆਂ ਫੜੀਆਂ ਵੀ ਗਈਆਂ ਨੇ। ਪਰਸੋਂ ਵੀ ਮੈਂ ਤੁਹਾਨੂੰ ਇੱਕ ਦੇ ਦੂੰਗਾ ਜੀ ਸਾਰਾ ਰਿਕਾਰਡ। ਪਰਸੋਂ ਇੱਕ ਗੱਡੀ ਫੜੀ ਗਈ ਜੀ, ਉਹਨੂੰ ਇੱਕ ਗੁਰਦੁਆਰੇ ਦੇ ਨਾਮ ਤੇ ਜਿਹੜੀ ਗੱਡੀ ਛੱਡ ਦਿੱਤੀ ਗਈ, ਪਰ ਬਾਅਦ ਦੇ ਵਿੱਚ ਉਹ ਗੱਡੀ ਡੰਪ ਹੋਈ ਜੀ ਕਿਸੇ ਪ੍ਰਾਈਵੇਟ ਜਗ੍ਹਾ ਦੇ ਉੱਪਰ। ਐਕਸ਼ਨ ਸਾਹਿਬ, ਇਸ ਗੱਲ ਦੇ ਉੱਪਰ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਤੁਸੀਂ ਬ੍ਰਦਰ ਮੈਨੂੰ ਦੇਖੋ ਨਾ, ਮੈਨੂੰ ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਐਕਸ਼ਨ ਹੋਏਗਾ ਜੀ।
ਕੀ ਲੱਗਦਾ ਨਹੀਂ ਹੈਗਾ ਵੀ ਇਹ ਬੱਚਿਆਂ ਦੀ ਜੇ ਬਿਲਕੁਲ।